ਉਜੀ ਸਾਡੇ ਨਾਲ ਹੋਇਆ ਧੱਕਾ ਪੁਲਿਸ ਨੇ ਕਿਦਾ ਮਾਰੇ ਕੀ ਕੀ ਕਿਦਾ ਸਾਨੂੰ ਉੱਪਰ ਕੋਈ ਪਤਾ ਨਹੀਂਗਾ ਇਹ ਕਰਕੇ ਸਾਨੂੰ ਅਸੀਂ ਮੰਗ ਕਰਦੇ ਆਂ ਵੀ ਸੀਬੀਆਈ ਜਾਗ ਹੋਣੀ ਚਾਹੀਦੀ ਹੈ ਕਿੰਨੇ ਵੀ ਪੁਲਿਸ ਵਾਲਿਆਂ ਦਾ ਕੰਮ ਇਹਨਾਂ ਦੇ ਨਾਲ ਹੋ ਕੇ ਕੰਮ ਨਾ ਕਰਵਾਉਂ ਬੱਚੇ ਨਹੀਂ ਇਹਨੇ ਜੋਗੇ ਇਹ ਕਹਿੰਦੇ ਗੋਲੀ ਲੱਗੀ ਕੋਈ ਗੋਲੀ ਨਹੀਂ ਸਾਰੇ ਦੇਖਾਈ ਪਰ ਤਾਂ ਸਰਚ ਕੀਤਾ ਉਹਦਾ ਆਸਾ ਪਾਸਾ ਪਲਟਿਆ ਕੋਈ ਗੋਲੀ ਤਾਂ ਨਹੀਂ ਆ ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਇਹ ਤਾਂ ਇੱਕ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਸ ਵੱਲੋਂ ਝੂਠੀਆਂ ਕੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਨੌਜਵਾਨਾਂ ਨੂੰ ਜਿਹੜੇ ਨਿਰਦੋਸ਼ ਸੀ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੀ ਇਸ ਗੋਇੰਗ ਆ ਜਾਰੀ ਹੈ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਗਵਰਨਰ ਨੂੰ ਮੈਮੋਰੰਡਮ ਦੇਉਗਾ ਕਿ ਇਹ ਦੀ ਸੀਬੀਆਈ ਦੀ ਤਪੀਸ਼ ਹੋਵੇ ਦੇ ਗਵਰਨਰ ਨਾ ਮੰਨਿਆ ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸੁਮਿੰਦਰਜੀਤ ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ ਯੂਪੀ ਪੁਲਿਸ ਐਨਕਾਊਂਟਰ ਚ ਮਾਰੀ ਗਈ ਤਿੰਨ ਨੌਜਵਾਨਾਂ ਦੀ ਐਨਕਾਊਂਟਰ ਮਾਮਲੇ 'ਚ ਹੁਣ ਭੋਗ ਵਾਲੇ ਦਿਨ ਜਾਂਚ ਦੀ ਮੰਗ ਉਠੀ ਹੈ ਪਰਿਵਾਰ ਦੇ ਵੱਲੋਂ ਤਕੇ ਸ਼ਾਹੀ ਦੇ ਇਲਜ਼ਾਮ ਲਗਾਏ ਗਏ ਨੇ ਪਰਿਵਾਰ ਨੇ ਭੋਗ ਦੇ ਉੱਤੇ ਕਿਹਾ ਕਿ ਉਹਨਾਂ ਦੇ ਨਾਲ ਸ਼ਰਯਮ ਤੱਕਾ ਕੀਤਾ ਗਿਆ ਹੈ ਦੱਸਦੇ ਕਿ ਬੀਤੇ ਦਿਨੀ ਯੂਪੀ ਪੁਲਿਸ ਦੇ ਵੱਲੋਂ ਕੀਤੇ ਗਏ ਮੁਕਾਬਲੇ ਦੇ ਵਿੱਚ ਗੁਰਦਾਸਪੁਰ ਦੇ ਤਿੰਨ ਨੌਜਵਾਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਇਲਜ਼ਾਮ ਸੀ ਕਿ ਉਹਨਾਂ ਦੇ ਵੱਲੋਂ ਗੁਰਦਾਸਪੁਰ ਚੌਕੀ ਦੀ ਉੱਤੇ ਗਨਨੇੜ ਦੇ ਨਾਲ ਹਮਲਾ ਕੀਤਾ ਗਿਆ ਹੈ ਅਤੇ ਹਮਲਾ ਕਰਕੇ ਉਹ ਫਰਾਰ ਹੋ ਗਏ ਸੀ ਜਿਸ ਤੋਂ ਬਾਅਦ ਯੂਪੀ ਪੁਲਿਸ ਤੇ ਪੰਜਾਬ ਪੁਲਿਸ ਦੇ ਵੱਲੋਂ ਸਾਂਝਾ ਆਪਰੇਸ਼ਨ ਕੀਤਾ ਗਿਆ ਇਸ ਦੌਰਾਨ ਤਿੰਨਾਂ ਨੌਜਵਾਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਫਿਲਹਾਲ ਭੋਗ ਦੇ ਉੱਤੇ ਸਮਝ ਸਿੰਘ ਮਾਨ ਭਾਈ ਅਮਰਪਾਲ ਸਿੰਘ ਦੇ ਪਿਤਾ ਵੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਗਈ ਹੈ ਅਛਾ ਪ੍ਰਿੰਦੀ ਜੀ ਤੁਸੀਂ ਇਹ ਮਾਰ ਨੂੰ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਸਾਡੇ ਬੱਚੇ ਪੁਲਸ ਵਾਲਿਆਂ ਨੇ ਕੀਤਾ ਇਹ ਨਹੀਂ ਹੋਣਾ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਸਾਫ ਹੀ ਚਾਹੀਦਾ ਸਾਨੂੰ ਤੁਹਾਨੂੰ ਕੀ ਲੱਗਤ ਆਹੀ ਇਹੀ ਕਹਿੰਦੇ ਆ ਵੀ ਪੁਲਸ ਵਾਲਿਆਂ ਦਾ ਕੰਮ ਉਹਨਾਂ ਦੇ ਨਾਲ ਹੋ ਕੇ ਕੰਮ ਉਹਨਾਂ ਕਰਵਾਇਆ ਬੱਚੇ ਨਹੀਂ ਇੰਨੇ ਜੋਗੇ ਪਰ ਉਹਨਾਂ ਨੇ ਕਰਵਾਇਆ ਜਿਹਨੂੰ ਕਰਵਾਇਆ ਹੈ ਹਮ ਸਾਨੂੰ ਬਸ ਹੋਰ ਕੁਝ ਨਹੀਂ ਸਾਨੂੰ ਇਨਸਾਫ ਹੀ ਚਾਹੀਦਾ ਜਦੋਂ ਉਹ ਬੱਚੇ ਦੀ ਲਾਸ਼ ਆਈ ਸੀ ਬਸ ਹੁਣ ਪਾਇਆ ਉਹਨੂੰ ਲੱਗਦਾ ਕੀ ਸੀ ਵੇਖ ਕੇ ਮੈਂ ਤਾਂ ਹਾਂ ਦਾ ਹੁਣ ਮੇਰੇ ਇੰਨੇ ਜੋਗ ਨਹੀਂ ਆ ਮੇਰੇ ਦਿਲ ਤੇ ਬੜਾ ਉਹ ਪਰ ਮੈਂ ਹੁਣ ਕਹਿੰਦੀ ਆ ਕਿ ਸਾਨੂੰ ਸਾਫ ਚਾਹੀਦਾ ਬਸ ਉਹਨਾਂ ਦੀਆਂ ਬੜੀਆਂ ਲੰਮੀਆਂ ਚੌੜੀਆਂ ਚੱਲਣਾ ਪਰ ਕੋਈ ਗੋਲੀ ਕਾਲੀ ਨਹੀਂ ਇਹ ਕਹਿੰਦੇ ਗੋਲੀ ਲੱਗੀ ਕੋਈ ਗੋਲੀ ਨਹੀਂ ਸਾਰੇ ਦੇਖਾਈ ਤੇ ਤਾਂ ਚਾਰਜ ਕੀਤਾ ਉਹਦਾ ਆਸਾ ਪਾਸਾ ਪਲਟਿਆ ਕੋਈ ਗੋਲੀ ਤਾਂ ਨਹੀਂ ਖਾਂ ਜੀ ਗੋਲੀ ਨਹੀਂ ਲੁੱਟ ਟੈਨਸ਼ਨ ਨਹੀਂ ਨਾ ਮਾਤਾ ਕੋਜੀ ਸਾਡੇ ਨਾਲ ਹੋਇਆ ਧੱਕਾ ਠੀਕ ਹੈ ਸਾਡੇ ਬੇੜੇ ਮਾਰੇ ਗਏ ਐਨਕਾਊਂਟਰ 'ਚ ਪੁਲਿਸ ਨੇ ਕਿਦਾਂ ਮਾਰੇ ਕੀ ਕੀ ਕੀਤਾ ਸਾਨੂੰ ਕੋਈ ਪਤਾ ਨਹੀਂਗਾ ਇਹ ਕਰਕੇ ਸਾਨੂੰ ਵਹੀ ਮੰਗ ਕਰਦੇ ਆ ਵੀ ਇਹ ਸੀਬੀਆਈ ਜਾਜ ਹੋਣੀ ਚਾਹੀਦੀ ਹੈ ਹਾਂਜੀ ਉਹ ਹੀ ਬੇਤੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਜਦੋਂ ਕੋਲ ਗਿਆ ਕੁਛ ਇਹ ਲੱਗਦਾ ਸੀ ਕਿ ਇਹ ਉੱਥੇ ਤੱਕ ਪਹੁੰਚ ਸਕਦਾ ਯੂਪੀ ਤੱਕ ਘਰੋਂ ਦੇ ਆਮਲੀ ਤਰ੍ਹਾਂ ਰੋਈ ਅੱਗੇ ਰੋ ਜਾਂਦੇ ਸੀ ਘਰੋਂ ਕਿਹੜਾ ਵੀ ਨਾਮ ਜਾਣਾਂ ਅਗਰੇ ਘਰ ਹੋ ਜਾਂਦਾ ਸੀ ਤੇ ਉਹਦੇ ਵੀ ਘਰ ਹੋ ਹੀ ਗਿਆ ਤੇ ਹੰਮੇ ਨੂੰ ਪਤਾ ਵੀ ਬਾਚ ਨੇ ਵਕਤ ਕਰਨੀ ਹੋਣਾ ਕੋਈ ਗੱਲਬਾਤ ਹੁੰਦੀ ਹੈ ਜਾ ਉਹ ਜੇਕਰ ਦੋ ਦੋ ਜਣਾ ਹੀ ਠੰਡ ਦਾ ਮੌਸਮ ਹੈ ਕਿ ਕੋਈ ਜਾਕੜ ਪਾ ਕੇ ਜਾਂਦਾ ਕੋਟ ਪਾ ਕੇ ਜਾਂਦਾ ਪੈਰੀ ਬੂੜ ਪਾ ਕੇ ਜਾਂਦਾ ਚੱਪਲ ਪਾ ਕੇ ਹੋ ਗਿਆ ਤੇ ਇਹ ਕਰਕੇ ਹਾਨੂ ਨੂੰ ਪਤਾ ਨਹੀਂ ਪਤਾਉਣਾ ਕੀ ਬਣਿਆ ਕੌਣ ਲੱਗਿਆ ਇਹਨੂੰ ਜੇਕਰ ਘਟਨਾ ਹੋਇਆ ਤਾਂ ਧੱਕਾ ਹੀ ਹੈ ਬਸ ਅਸੀਂ ਤਾਂ ਹੁਣ ਬਸ ਇਨਸਾਫ ਮੰਗਣਾ ਹੈ ਕੁਝ ਇੱਥੇ ਗੱਲ ਉੱਠ ਜਿਹੜੀ ਉਹਨਾਂ ਦੀ ਜਿਹੜੀ ਫੋਟੋ ਪਾਈਆਂ ਨੇ ਮੀਡੀਆ ਤੇ ਵੇ ਲੋ ਫੋਟੋਆਂ ਖਿੱਚ ਲਿਆ ਨੇ ਪਹਿਲਾਂ ਬਸ ਕਰ ਉਹਨਾਂ ਕੋਲ ਬਿਨਾ ਉਹਨਾਂ ਨੇ ਫੜੇ ਰਿਹਾ ਫੋਟੋਆਂ ਖਿੱਚੀਆਂ ਨਸ ਤੋਂ ਬਾਅਦ ਉਹਨਾਂ ਨੇ ਕੋਟੇ ਕੀਤਾ ਤੁਹਾਨੂੰ ਕੀ ਲੱਗਦਾ ਪਹਿਲੇ ਫੜੇ ਗਏ ਆ ਪਹਿਲੇ ਫੜੇ ਆ ਫੋਟੋਆਂ ਦੇਖ ਹੀ ਲੱਗਦਾ ਹੈ ਫੋਟੋਆਂ ਦੇਖ ਹੀ ਬੈਠ ਕਰਨੀਆਂ ਵੀ ਪਹਿਲਾਂ ਫੜੇ ਖਾਹਾਂ ਕੰਦੇ ਨਾਲ ਖਾ ਲਏ ਪਹਿਲਾਂ ਫੋਟੋਆਂ ਖਿੱਚੀਆਂ ਨਸ ਤੋਂ ਬਾਅਦ ਫਿਰ ਉਹਨਾਂ ਨੇ ਕੋਟੇ ਕੀਤਾ ਇਹ ਬਸ ਤੁਹਾਨੂੰ انصاف ਚਾਹੀਦਾ ਹੈ ਇਧਰ انصاف ਦੀ ਗੁਹਾਰ ਕਰਨੀ ਠੀਕ ਹੈ ਉਹ ਤੇ ਆਪਾਂ ਨੂੰ ਪਹਿਲਾਂ ਪਤਾ ਕਿ ਇੱਥੇ ਕੀ ਹੁੰਦਾ ਰਿਹਾ ਇਹ ਇਹ ਕੋਈ ਨਵੀਂ ਗੱਲ ਨਹੀਂ ਅੱਜ ਹੋਈ ਕਿ ਠੀਕ ਹੈ ਕਿ ਉਹਨਾਂ ਨੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕੋਕੋ ਕੇ ਮਾਰਿਆ ਕੀ ਕੀਤਾ ਤੇ ਮਗਰੋਂ ਕੀ ਦਿਖਾਇਆ ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਕਿਤੇ ਸੱਚੇ ਮੁਕਾਬਲੇ ਹੁੰਦੇ ਰਹੇ ਤਾਂ ਉਦੋਂ ਪਤਾ ਲੱਗਦਾ ਸੀ ਕਿ ਹੁਪ ਮੁਕਾਬਲਾ ਆਇਆ ਇਹ ਤੇ ਐਵੇਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵੱਲੋਂ ਝੂਠੀਆਂ ਕੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਨੌਜਵਾਨਾਂ ਨੂੰ ਜਿਹੜੇ ਨਿਰਦੋਸ਼ ਸੀ ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਤੁਸੀਂ ਜਾਂਚ ਤੁਸੀਂ ਸਮਝਦੇ ਹੋ ਕਿ ਅਸੀਂ ਸੋਚਦੇ ਕਿ ਆਈ ਸੀ ਸੋਚਦੇ ਕਿ ਇਹਨਾਂ ਨੂੰ ਸਾਡੀਆਂ ਸੰਸਥਾਵਾਂ ਸ਼੍ਰ ਰਿਟਾਇਰ ਜੱਜਾਂ ਦੀ ਕੋਈ ਕੋਈ ਬਣਾ ਕੇ ਕਮੇਟੀ ਬਣਾ ਕੇ ਕੋਈ ਉਹ ਕਮਿਸ਼ਨ ਬਣਾ ਕੇ ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਆ ਕਿ ਜੋ ਇਹ ਇਸ ਚੀਜ਼ਾਂ ਤੇ ਕੋਈ ਜਿਨ੍ਹਾਂ ਨੇ ਦੋਸ਼ ਕੀਤਾ ਉਹਨਾਂ ਨੂੰ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ ਚ ਇਸ ਚੀਜ਼ ਤੇ ਰੋਕ ਲੱਗੇ ਇਹ ਤਾਂ ਜੀ ਪੁਲਿਸ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ ਫੇਰ ਗ੍ਰਨੇਡ ਕਿੱਥੋਂ ਆਈ ਗ੍ਰਨੇਡ ਔਨ ਦਾ ਪੋਲਿਟਿਕਲ ਮੋਟਿਵ ਕੀ ਹੈ ਕੌਣ ਹੈ ਇਹਦੇ ਪਿੱਛੇ ਇਹ ਤਾਂ ਸਾਨੂੰ ਦੱਸ ਦੇਣੀ ਤੇ ਨਾ ਕੋਈ ਮਰਿਆ ਗ੍ਰਨੇਡ ਸਿੱਟਣ ਤੇ ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ ਇਹ ਤਾਂ ਬੜੀ ਅਜੀਬ ਗੱਲ ਹੈ ਤਾਂ ਪੁੱਛਣੀ ਚਾਹੀਦੀ ਹੈ ਸਰਕਾਰ ਨੂੰ ਹੋਣੀ ਚਾਹੀਦੀ ਹੈ ਆਫਕੋਰਸ ਸਿਮਰਨਜੀਤ ਸਿੰਘ ਹੀ ਇਸ ਗੋਇੰਗ ਅ ਲਾਇਰ ਉਹ ਜਾ ਰਹੇ ਹੈ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਗਵਰਨਰ ਨੂੰ ਮੈਮੋਰੰਡਮ ਦੇਉਗਾ ਕਿ ਜੀ ਸੀ ਬੀ ਆਈ ਦੀ ਤਪੀਛ ਹੋਵੇ ਜੇ ਗਵਰਨਰ ਨਾ ਮੰਨਿਆ ਫਿਰ ਅਸੀਂ ਸਰਟੀ ਪਾਰਟੀ ਦੇ ਵਕੀਲ ਸੁਰਿੰஜித் ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ ਆਸਤਾ ਹੈ ਕਿ ਜੀ ਸਿਮਰਜੀਤ ਸਿੰਘ ਮਾਨ ਨੇ ਕਿਹਾ ਕਿ ਉਹਨਾਂ ਦੇ ਵਕੀਲ ਇਸ ਮਾਮਲੇ ਦੀ ਜਾਂਚ ਦੀ ਮੰਗ ਲੈ ਕੇ ਜਲਦ ਹੀ ਗਵਰਨਰ ਪੰਜਾਬ ਨੂੰ ਮਿਲਣ ਜਾ ਰਹੇ ਨੇ ਜੇਕਰ ਉੱਥੇ ਵੀ ਸੁਣਵਾਈ ਨਾ ਹੋਈ ਤਾਂ ਉਹ ਸੁਪਰੀਮ ਕੋਰਟ ਦਾ ਰੁਖ ਕਰਨਗੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ